ਅੱਜ ਅੰਮ੍ਰਿਤਸਰ ਤੋਂ ਮੇਰੀ ਬਹੁਤ ਹੀ ਪਿਆਰੀ ਫੈਨ ਮੈਨੂੰ ਮਿਲਣ ਆਏ। ਆਓ ਤੁਹਾਨੂੰ ਸਾਰਿਆਂ ਨੂੰ ਵੀ ਉਹਨਾਂ ਨਾਲ ਮਿਲਾਈਏ।
ਮੈਨੂੰ ਵੱਡਾ ਸਟਾਰ ਵੀ ਕੋਈ ਮਿਲ ਜੇ ਨਾ, ਓਨੀ ਖੁਸ਼ੀ ਨਹੀਂ ਹੋਣੀ। ਜਿਹੜੇ ਬੰਦੇ ਨੂੰ ਅਸੀਂ ਫੋਲੋ ਕਰਦੇ ਪਏ, ਉਹ ਸਾਨੂੰ ਮਿਲ ਜੇ ਨਾ ਰੱਬ ਵਾਂਗੂ, ਇੱਕ ਵਾਰੀ ਰੱਬ ਵਾਲਾ ਹਿਸਾਬ ਆ ਸਾਡੇ ਵਾਸਤੇ, ਆਪਾਂ ਝੂਠ ਨਹੀਂ।
ਉਸ ਤੋਂ ਬਾਅਦ ਫੋਨ ਦੇ ਉੱਤੇ ਉਹਨਾਂ ਦੀ ਬੇਟੀ ਨੇ ਵੀ ਮੇਰੇ ਨਾਲ ਗੱਲ ਕੀਤੀ। ਬਹੁਤ ਹੀ ਮੈਂ ਵੀ ਹੈਪੀ ਹੋਈ ਔਰ ਉਹ ਵੀ ਬਹੁਤ ਹੈਪੀ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ। ਕੀ ਹਾਲ ਜੋ? ਵਧੀਆ, ਤੁਸੀਂ ਸੁਣਾਓ ਬੇਟਾ, ਠੀਕ ਹੋ?
ਮਰ ਜਾਂਦੀ ਹੈ ਨਾ ਕਿ ਬੋਰਿੰਗ, ਜਦੋਂ ਗੱਲ ਨੂੰ, ਥੋੜ੍ਹੀ ਜਿਹੀ ਗੱਲ ਨੂੰ ਵਧਾ ਕੇ ਕਿੰਨੇ ਕਿੱਥੋਂ ਤੱਕ ਲੈ ਜਾਂਦੇ। ਫਿਰ ਅਸੀਂ ਉਹਨਾਂ ਨੂੰ ਨਾ ਸਕਿਪ ਕਰੀ ਜਾਈਦਾ, ਕਰ ਕਰ ਕਰਕੇ ਜਿੱਥੇ ਆਉਂਦੀ ਨਾ ਚੰਦਰੋ, ਉੱਥੇ ਹੀ ਫਿਰ ਆਪਾਂ ਨੱਪ ਦਿੰਦੇ ਆ ਵੀ ਨਹੀਂ, ਚੰਦਰੋ ਵੀ ਵੇਖਣਾ ਜੋ।
ਤੇ ਚੰਦਰੋ ਨੂੰ ਏਦਾਂ ਹੀ ਪਿਆਰ ਦਿੰਦੇ ਰਹੀਓ ਵੀ ਜੋ
ਨਹੀਂ, ਦਿੰਦੇ ਨਹੀਂ ਰਹਿਣਾ, ਦਵਾਂਗੇ ਗਾਂਹ ਵੀ, ਕਿਉਂਕਿ ਤੁਹਾਡੀ ਕੋਈ ਚੀਜ਼ ਨਹੀਂ ਮਿਸ ਕਰਨੀ।
Thank you.
ਬਾਬੁਲ ਦਾ ਵਿਹੜਾ ਵੀ ਸਾਰਾ ਦੇਖਿਆ, ਵਾਰੀਆਂ, ਦਾਣਾ ਪਾਣੀ ਸਭ ਐਂਡ। ਪਰ ਤੁਹਾਡਾ ਜਿਹੜਾ ਵੀ ਕਿਰਦਾਰ ਆ, ਤੁਹਾਨੂੰ ਮੈਨੂੰ ਲੱਗਦਾ ਤੁਹਾਨੂੰ ਵੇਖ ਕੇ ਦਿੰਦੇ ਆ ਵੀ ਆਹ ਬੀਬੀ ਆਹ ਕਿਰਦਾਰ ਨਿਭਾ ਸਕਦੀ ਆ।
ਇਹ ਤਾਂ ਬਿਲਕੁਲ ਸਹੀ ਗੱਲ। ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਕਿਹੜਾ ਆਰਟਿਸਟ ਕਿਹੜਾ ਕੰਮ ਕਰ ਸਕਦਾ।
ਕੰਮ ਕਰ ਸਕਦਾ।
ਮੈਨੂੰ ਤਾਂ ਆਪ ਬੜੀ ਇਸ ਵਾਰ ਮਜ਼ਾ ਆਇਆ ਸੱਚੀ, ਐਕਚੁਅਲ ਚੰਦਰੋ ਕਰਕੇ ਵੀ ਪੂਰਾ ਲੜਨ ਦਾ ਮੌਕਾ ਮਿਲਦਾ।
ਤਾਂ ਪੈਸਾ ਤੁਹਾਨੂੰ ਵੀ ਮਿਲਣਾ ਚਾਹੀਦਾ ਵਾ।
ਜਦੋਂ ਤੁਸੀਂ ਦੇਵ ਵੀਰੇ ਨੂੰ ਮਿਲੇ ਨਾ, ਔਰ ਤੁਸੀਂ ਕਹਿਣਾ ਵੀ ਚੰਦਰੋ ਦੀ ਤਨਖਾਹ ਪੂਰੀ ਵਧਾ ਦਿਓ ਚੰਦਰੋ।
ਗੱਲਾਂ ਹੋਈਆਂ ਸਾਡੀਆਂ ਸਮਾਪਤ ਜੀ। ਹੁਣ ਉਹਨਾਂ ਦਾ ਵੀ ਹੋਇਆ ਵਾਪਸੀ ਦਾ ਟਾਈਮ ਘਰ ਨੂੰ। ਸੋ ਇਹਨਾਂ ਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਕੇ ਬਹੁਤ ਹੀ ਅੱਛਾ ਲੱਗਿਆ। ਬਹੁਤ ਹੀ ਦਿਲ ਸਾਫ਼ ਲੇਡੀ ਸੀਗੇ, ਬਹੁਤ ਹੀ ਪਿਆਰੀ ਉਹਨਾਂ ਦੀ ਬੱਚੀ ਸੀਗੀ। ਸੋ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗੀ ਇਹਨਾਂ ਨਾਲ ਮਿਲ ਕੇ ਗੱਲਬਾਤ, ਕਮੈਂਟ ਕਰਕੇ ਜ਼ਰੂਰ ਦੱਸਿਓ।